ਫਿਰ ਭੱਜੇ ਫਿਰਨਾ। ਉਹ ਟਾਂਗਾ ਦਿਖਾ ਦਿਓ, ਦੇਖੋ ਬਾਈ ਜੀ, ਉਹ ਟਾਂਗ ਗਿਰ ਰਹੀ ਆ, ਦੇਖੋ ਲਗਾਤਾਰ ਬਾਈ ਜੀ ਮਿੱਟੀ ਖਿਸਕ ਰਹੀ ਆ। ਇੱਥੋਂ ਇਹਨਾਂ ਨੇ ਮੱਝਾਂ ਜਾਂਦੀਆਂ ਦੇਖੀਆਂ ਮਰੀਆਂ ਹੋਈਆਂ, ਕੁੱਪ ਦੇਖਿਆ ਜਾਂਦੇ ਹੋਏ, ਕੁੱਤੇ ਜਾਂਦੇ ਦੇਖੇ ਆ।
ਕੁੱਤੇ ਦੇਖੇ ਨੇ ਜੀ। ਜਦ ਗਏ ਤਿੰਨ ਮੈਸਾਂ ਕੱਲ੍ਹ ਗਈਆਂ ਸੀ ਜੀ, ਅੱਜ ਸਵੇਰੇ ਇੱਕ ਮੈਸ ਗਈ ਹੈ ਤੇ ਦੋ ਤਿੰਨ ਕੁੱਤੇ ਗਏ ਨੇ ਅੱਜ ਵੀ ਤੇ ਕੁੱਪ ਗਏ ਨੇ।
ਹੂੰ ਹੂੰ ਹਾਂ,
ਬਾਕੀ ਸਾਨੂੰ ਤਾਂ ਪੂਰਾ ਖਤਰਾ ਜੀ ਪਿੰਡ 'ਚ ਪਾਣੀ ਵੜਨ ਦਾ।
ਅੱਛਾ, ਕੋਈ ਆਇਆ ਇੱਥੇ ਆਪਣੇ ਸਾਰ ਲੈਣ?
ਬਾਕੀ ਆਏ ਤਾਂ ਖਾਸੇ ਨੇ, ਬਾਕੀ ਆਓਗੇ ਬਾਗੇ ਫੋਟੋਆਂ ਫੋਟੋਆਂ ਖਿੱਚ ਕੇ ਸਭ ਚਲੇ ਜਾਂਦੇ ਨੇ ਜੀ।
ਹੂੰ ਅੱਛਾ,
ਵੀ ਆਪਣਾ ਪ੍ਰਬੰਧ ਕਰਕੇ ਰੱਖੋ, ਛੇ ਮਹੀਨਿਆਂ ਦਾ ਰਾਸ਼ਨ ਰੱਖੋ ਵੀ ਤੁਹਾਨੂੰ ਅੱਗੇ ਤੰਗੀ ਨਾ ਆਏ।
ਹੂੰ ਅਸੀਂ ਇਹ ਪੁੱਛਿਆ ਵੀ ਕਿਉਂ ਖੜੇ ਹੋ, ਕਹਿੰਦਾ ਅਸੀਂ ਡਿਊਟੀਆਂ ਲਾਈ ਹੋਈਆਂ ਨੇ ਵੀ ਪਾਣੀ ਦੀਆਂ ਟਾਂਗਾਂ ਗਿਰ ਰਹੀਆਂ ਲਗਾਤਾਰ।
ਕਿ ਆਪਣਾ ਪ੍ਰਬੰਧ ਫਿਰ ਵੀ ਕਰਕੇ ਰੱਖੋ, ਇੰਨੀ ਲਾਪਰਵਾਹੀ ਵੀ ਵਧੀਆ ਨਹੀਂ ਹੈ।
ਹੂੰ ਅੱਜ ਤਾਂ ਤੁਸੀਂ ਪਾਣੀ ਨੂੰ ਦੇਖਣ ਜਾ ਰਹੇ ਹੋ, ਜੇ ਕੱਲ ਪਾਣੀ ਤੁਹਾਨੂੰ ਤੁਹਾਡੇ ਘਰਾਂ ਤੱਕ ਦੇਖਣ ਆ ਗਿਆ ਫਿਰ ਪਛਤਾਣਾ ਤੁਸੀਂ ਬਾਈ ਜੀ। ਬਰਬਾਦੀ ਹੋਣੀ ਆ। ਬਰਬਾਦੀ ਕੀ ਹੋਣੀ ਆ? ਮਾਲ ਪਸ਼ੂ, ਠੀਕ ਹੈ, ਘਰ ਢਹਿ ਢੇਰੀ ਹੋਣੇ ਆ। ਦੇਖ ਰਹੇ ਆ ਆਪਾਂ ਪੰਜਾਬ ਦੇ ਵਿੱਚ ਕੀ ਹਾਲਾਤ ਨੇ। ਤੇ Devigarh ਵਾਲਿਓ, ਆਹ ਵੀਡੀਓ ਨੂੰ ਸ਼ੇਅਰ ਕਰ ਦਿਓ, ਆਪਣੇ ਨੇੜੇ ਤੇੜੇ ਦੇ ਪਿੰਡਾਂ ਤੱਕ ਵੀਡੀਓ ਭੇਜੋ ਤਾਂ ਕਿ ਤੁਹਾਡੇ ਪਿੰਡ ਦੇ ਬੰਦੇ ਸਤਰਕ ਹੋ ਸਕਣ, ਉਹਨਾਂ ਨੂੰ ਪਤਾ ਲੱਗ ਸਕੇ ਕਿ ਪਾਣੀ ਦੀਆਂ ਢਾਂਗਾਂ, ਮਿੱਟੀ ਦੀਆਂ ਢਾਂਗਾਂ ਲਗਾਤਾਰ ਗਿਰ ਰਹੀਆਂ ਨੇ। ਬੇਨਤੀ ਆ ਕਿ ਧਿਆਨ ਰੱਖੋ, ਖਿਆਲ ਰੱਖੋ, ਰਾਤ ਨੂੰ ਧਿਆਨ ਨਾਲ ਸੋਵੋ, ਪਾਣੀ ਪਿੱਛੋਂ ਛੱਡਿਆ ਜਾ ਰਿਹਾ। ਪੰਜਾਬ ਅੱਧਾ ਬਾਈ ਜੀ ਉੱਜੜ ਚੁੱਕਿਆ। ਲਓ ਬਾਈ ਜੀ, Devigarh ਖੜੇ ਆ ਇਸ ਸਮੇਂ, ਭੰਬੂਆਂ ਦਾ ਬਿਲਕੁਲ ਨੇੜੇ ਨਜ਼ਦੀਕ ਪੈਂਦਾ ਖੱਡਾ ਦੇਖ ਸਕਦੇ ਹੋ। ਘੱਗਰ ਦਾ ਪਾਣੀ ਓਵਰ ਹੋ ਚੁੱਕਿਆ, ਨੇੜੇ ਤੇੜੇ ਦੇ ਪਿੰਡ ਡਰੇ ਪਏ ਨੇ, ਸਹਿਮ ਦਾ ਮਾਹੌਲ ਆ ਕਿਉਂਕਿ ਪਾਣੀ ਲਗਾਤਾਰ ਪਿੱਛੋਂ ਛੱਡਿਆ ਜਾ ਰਿਹਾ। ਘੱਗਰ ਦਾ ਪਾਣੀ ਬਾਹਰ ਨਿਕਲ ਕੇ ਨੇੜੇ ਤੇੜੇ ਖੇਤਾਂ ਦੇ ਵਿੱਚ ਵੜ ਰਿਹਾ। ਇਹ ਨੌਜਵਾਨ ਮੇਰੇ ਨਾਲ ਖੜੇ ਨੇ ਭੰਬੂਆਂ ਪਿੰਡਾਂ। ਇਹ ਨੌਜਵਾਨਾਂ ਦਾ ਕਹਿਣਾ ਕਿ ਅਸੀਂ ਬਾਰੀ-ਬਾਰੀ ਇੱਥੇ ਆ ਕੇ ਦੇਖਦੇ ਹਾਂ, ਡਿਊਟੀਆਂ ਲਾਈਆਂ ਹੋਈਆਂ ਦੋ ਦੋ ਬੰਦੇ ਦੀਆਂ, ਟਾਂਗਾਂ ਗਿਰ ਰਹੀਆਂ ਮਿੱਟੀ ਦੀਆਂ। ਜੇ ਟਾਂਗਾਂ ਗਿਰ ਰਹੀਆਂ ਤਾਂ ਸਮਝ ਲਿਓ ਪਾਣੀ ਪਿੰਡਾਂ ਦੇ ਵਿੱਚ ਜਾਣਾ ਹੀ ਜਾਣਾ। ਦਿਖਾ ਦਿਓ ਇੱਕ ਵਾਰ, ਆਹ ਖੰਭਾ ਰਹਿ ਗਿਆ। ਹੁਣੇ ਹੁਣੇ ਬਾਈ ਜੀ ਇੱਥੋਂ ਮਿੱਟੀ ਡਿੱਗੀ ਆ, ਖੰਭਾ ਦੇਖ ਸਕਦੇ ਹੋ, ਦੋ ਚਾਰ ਟਾਂਗਾਂ ਡਿੱਗੀਆਂ ਨਾ, ਇਹ ਖੰਭਾ ਵੀ ਬਾਈ ਜਾਊਗਾ। ਕਿਉਂ ਬਾਈ, ਜਾਊਗਾ ਨਾ ਇਹ?
ਜਾਊਗਾ ਜੀ, ਜਾਊਗਾ।
ਤੇ ਬਾਈ ਨੇ ਦੱਸਿਆ ਕਿ ਇੱਥੋਂ ਇਹਨਾਂ ਨੇ ਮੱਝਾਂ ਜਾਂਦੀਆਂ ਦੇਖੀਆਂ ਮਰੀਆਂ ਹੋਈਆਂ, ਕੁੱਪ ਦੇਖਿਆ ਜਾਂਦੇ ਹੋਏ, ਕੁੱਤੇ ਜਾਂਦੇ ਦੇਖੇ ਆ।
ਕੁੱਤੇ ਦੇਖੇ ਨੇ ਜੀ, ਬਹੁਤ ਪਸ਼ੂ ਜਾਂਦੇ ਨੇ।
ਆ ਬਾਈ ਨਾਲ ਗੱਲਬਾਤ। ਬਾਈ, ਕਦੋਂ ਦੇਖਿਆ ਤੁਸੀਂ ਉਹ?
ਇਹ ਕੱਲ੍ਹ ਵੀ ਗਏ ਨੇ ਜੀ, ਅੱਜ ਵੀ ਗਏ ਨੇ।
ਅੱਛਾ, ਕੱਲ ਵੀ ਗਏ, ਅੱਜ ਵੀ?
ਹਾਂਜੀ, ਤੇ ਕੱਲ੍ਹ ਵੀ ਜਦ ਗਏ, ਤਿੰਨ ਮੈਸਾਂ ਕੱਲ੍ਹ ਗਈਆਂ ਸੀ ਜੀ, ਅੱਜ ਸਵੇਰੇ ਇੱਕ ਮੈਸ ਗਈ ਹੈ ਤੇ ਦੋ ਤਿੰਨ ਕੁੱਤੇ ਗਏ ਨੇ ਅੱਜ ਵੀ ਤੇ ਕੁੱਪ ਗਏ ਨੇ।
ਹੂੰ ਹੂੰ ਅੱਛਾ,
ਬਾਕੀ ਸਾਨੂੰ ਤਾਂ ਪੂਰਾ ਖਤਰਾ ਜੀ ਪਿੰਡ 'ਚ ਪਾਣੀ ਵੜਨ ਦਾ।
ਤੇ ਡਿਊਟੀਆਂ ਲਾਈ ਹੋਈਆਂ ਤੁਸੀਂ, ਲਾਈ ਕਿੰਨੇ ਡਿਊਟੀ ਤੁਹਾਡੀ?
ਅਸੀਂ ਆਪੇ ਲਾਈ ਹੋਈ ਆ ਡਿਊਟੀ ਵੀ, ਸਾ ਖਤਰਾ ਹੀ ਹੈ ਸਾਨੂੰ ਪਿੰਡ 'ਚ ਜੀ।
ਪਿੰਡ ਵਾਲਿਆਂ ਨੇ। ਪਿੰਡ 'ਚ ਪੂਰਾ ਖਤਰਾ ਤੁਹਾਡੇ ਪਾਣੀ ਆਉਣ ਦਾ।
ਹਾਂ ਜੀ, ਐਤਕੀ ਤਾਂ ਪੂਰਾ ਖਤਰਾ ਹੈ ਪਾਣੀ ਆਉਣ ਦਾ, ਪਹਿਲਾਂ ਤਾਂ ਕਦੇ ਆਇਆ ਨਹੀਂ, ਐਤਕੀ ਬੰਨ ਟੁੱਟ ਗਿਆ, ਪਾਣੀ ਆਊਗਾ ਜੀ ਪੱਕਾ।
ਹੂੰ ਅੱਛਾ, ਕੋਈ ਆਇਆ ਇੱਥੇ ਆਪਣੇ ਸਾਰ ਲੈਣ?
ਬਾਕੀ ਆਏ ਤਾਂ ਖਾਸੇ ਨੇ, ਬਾਕੀ ਆਓਗੇ
ਹੂੰ
ਫੋਟੋ ਖਿੱਚ ਕੇ ਭੱਗ ਜਾਣ।
ਬਾਗੇ ਫੋਟੋਆਂ ਫੋਟੋਆਂ ਖਿੱਚ ਕੇ ਸਭ ਚਲੇ ਜਾਂਦੇ ਨੇ ਜੀ।
ਅੱਛਾ, ਠੀਕ ਹੈ।
ਹੁਣ ਤੱਕ ਤਾਂ ਕਿਸੇ ਨੇ ਕੁਝ ਕਰਿਆ ਨਹੀਂ, ਬਾਕੀ ਅੱਗੇ ਦੇਖੋ।
ਅੱਛਾ, ਹੁਣ ਤੁਸੀਂ ਕੀ ਕਹੋਗੇ ਆਪਣੇ ਨੇੜੇ ਤੇੜੇ ਦੇ ਪਿੰਡਾਂ ਵਾਲਿਆਂ ਨੂੰ, ਜੇ ਪਾਣੀ ਓਵਰ ਹੋ ਰਿਹਾ, ਲਗਾਤਾਰ ਪਾਣੀ ਓਵਰ ਹੋ ਰਿਹਾ, ਤੇ ਪਿੰਡਾਂ ਵਾਲਿਆਂ ਨੂੰ ਕੀ ਕਹਿਣਾ ਚਾਹੋਗੇ? ਮੈਸੇਜ ਦਿਓ ਇੱਕ।
ਬਸ ਆਹੀ ਕਹਿਣਾ ਚਾਹੁੰਦੇ ਹਾਂ ਵੀ ਆਪਣਾ ਪ੍ਰਬੰਧ ਕਰਕੇ ਰੱਖੋ, ਛੇ ਮਹੀਨਿਆਂ ਦਾ ਰਾਸ਼ਨ ਰੱਖੋ ਵੀ ਤੁਹਾਨੂੰ ਅੱਗੇ ਤੰਗੀ ਨਾ ਆਏ।
ਹੂੰ ਕਿਉਂਕਿ ਪੂਰਾ ਪੰਜਾਬ ਇਸ ਸਮੇਂ ਡੁੱਬਿਆ ਪਿਆ।
ਹਾਂ ਜੀ,
ਠੀਕ ਹੈ, ਉਹ ਪਠਾਨਕੋਟ, ਗੁਰਦਾਸਪੁਰ, ਤਰਨਤਾਰਨ, ਅੰਮ੍ਰਿਤਸਰ ਬਾਈ ਜੀ।
ਨੇੜੇ ਤੇੜੇ ਪਿੰਡਾਂ 'ਚ ਵੀ ਪਾਣੀ ਆ ਗਿਆ ਸਾਰਾ, ਬਾ ਆਹੀ ਪਿੰਡ ਰਹਿ ਗਿਆ।
ਸਾਰੇ। ਜੇ ਪਿੱਛੋਂ ਹੋਰ ਪਾਣੀ ਜੇ ਪਿੱਛੇ ਹੋਰ ਪਾਣੀ ਛੱਡਤਾ, ਫਿਰ
ਸਾਨੂੰ ਵੀ ਡਰ ਹੈ ਸਾਡੇ ਪਿੰਡ 'ਚ ਪਾਣੀ ਆ ਜੇ।
ਹੂੰ ਠੀਕ ਹੈ ਜੀ।
ਪਾਣੀ ਆਊਗਾ ਇੱਥੇ।
ਇਹ ਬਾਈ ਜੀ ਨੌਜਵਾਨ ਨੇ, ਪਿੰਡ ਦੇ ਨੌਜਵਾਨ, ਭੰਬੂਆਂ ਪਿੰਡ ਦੇ, ਇਹ ਡਿਊਟੀਆਂ ਲਾਈ ਖੜੇ ਨੇ ਇੱਥੇ। ਅਸੀਂ ਜਦੋਂ ਆਏ ਆ ਨਾ, ਦੇਖਿਆ ਇਹ ਖੜੇ ਸੀ ਉੱਥੇ। ਅਸੀਂ ਇਹ ਪੁੱਛਿਆ ਵੀ ਕਿਉਂ ਖੜੇ ਹੋ? ਕਹਿੰਦੇ ਅਸੀਂ ਡਿਊਟੀਆਂ ਲਾਈ ਹੋਈਆਂ ਨੇ ਵੀ ਪਾਣੀ ਦੀਆਂ ਢਾਂਗਾਂ ਗਿਰ ਰਹੀਆਂ ਲਗਾਤਾਰ, ਅਸੀਂ ਤਾਂ ਇੱਥੇ ਖੜੇ ਆ ਵੀ ਜਦੋਂ ਪਾਣੀ ਇੱਧਰ ਨੂੰ ਜਾਂਦਾ ਸਾਨੂੰ ਡਰ ਲੱਗਦਾ ਕਿ ਸਾਡਾ ਪਿੰਡ ਨਾ ਖਤਰੇ ਦੇ ਵਿੱਚ ਆਏ, ਪਿੰਡ ਦੇ ਵਿੱਚ ਪਾਣੀ ਨਾ ਆ ਜਾਏ। ਇਹਦੇ ਪਿੰਡ ਦੇ ਪ੍ਰਬੰਧ ਕਰ ਲਿਆ ਤੁਹਾਡੇ ਨੇ
ਪਿੰਡ
ਪਿੰਡ ਵਾਲਿਆਂ ਦਾ ਕੋਈ
ਵੀ ਸਮਾਨ
ਵਾਲਿਆਂ ਦਾ
ਪ੍ਰਬੰਧ ਨਹੀਂ।
ਵਗੈਰਾ ਰੱਖੇ ਜਾਂ ਨਹੀਂ ਉੱਪਰ ਨੀਚੇ?
ਨਹੀਂ, ਹੁਣ ਤਾਂ ਨਹੀਂ ਕੁਝ ਰੱਖਿਆ।
ਹਜੇ ਤਾਂ ਨਹੀਂ ਕਿੱਥੇ ਰੱਖਿਆ ਜੀ।
ਰੱਖਿਆ ਨਹੀਂ, ਫਿਰ ਰੱਖਣਾ ਚਾਹੀਦਾ ਕਿਉਂਕਿ ਪਿੰਡ ਦੇ ਨਾਲ ਤਾਂ ਪਾਣੀ ਤੁਹਾਡੇ ਆ ਰਿਹਾ।
ਨਹੀਂ ਜੀ।
ਤੁਸੀਂ ਕੀ ਕਹਿਣਾ ਚਾਹੋਗੇ ਬਾਈ ਪਿੰਡ ਵਾਲਿਆਂ ਨੂੰ?
ਬਸ ਆਹੀ ਕਹਿਣਾ ਚਾਹੁੰਦੇ ਹਾਂ ਵੀ ਆਪਣਾ ਪ੍ਰਬੰਧ ਫਿਰ ਵੀ ਕਰਕੇ ਰੱਖੋ, ਇੰਨੀ ਲਾਪਰਵਾਹੀ ਵੀ ਵਧੀਆ ਨਹੀਂ ਹੈਗੀ।
ਹੂੰ ਬਿਲਕੁਲ, ਲਾਪਰਵਾਹੀ ਬਾਈ ਜੀ ਨਾ ਵਰਤੋ, ਕਿਉਂਕਿ ਜੇ ਪਾਣੀ ਤੁਹਾਡੇ ਘਰਾਂ ਤੱਕ ਆ ਗਿਆ, ਅੱਜ ਤਾਂ ਤੁਸੀਂ ਪਾਣੀ ਨੂੰ ਦੇਖਣ ਜਾ ਰਹੇ ਹੋ, ਜੇ ਕੱਲ ਪਾਣੀ ਤੁਹਾਨੂੰ ਤੁਹਾਡੇ ਘਰਾਂ ਤੱਕ ਦੇਖਣ ਆ ਗਿਆ ਫਿਰ ਪਛਤਾਣਾ ਤੁਸੀਂ, ਫਿਰ ਭੱਜੇ ਫਿਰਨਾ। ਉਹ ਟਾਂਗਾ ਦਿਖਾ ਦੇ, ਦੇਖੋ ਬਾਈ ਜੀ, ਉਹ ਟਾਂਗ ਗਿਰ ਰਹੀ ਆ, ਦੇਖੋ ਲਗਾਤਾਰ ਬਾਈ ਜੀ ਮਿੱਟੀ ਖਿਸਕ ਰਹੀ ਆ, ਪਾਣੀ ਪਿੰਡਾਂ ਵੱਲ ਵੱਧ ਰਿਹਾ, ਪਾਣੀ ਓਵਰ ਹੋ ਰਿਹਾ, ਘੱਗਰ ਦਾ ਪਾਣੀ ਪਿੰਡਾਂ ਵੱਲ ਜਾ ਰਿਹਾ। ਜੇ ਹੁਣ ਨਾ ਆਪਾਂ ਬਾਈ ਜੀ ਬਚਾਅ ਕਰ ਸਕੇ, ਸਾਡੇ ਏਰੀਏ ਦੇ ਨੌਜਵਾਨਾਂ ਨੂੰ ਚਾਹੀਦਾ ਕਿ ਟਰੈਕਟਰ ਆਪਣੇ ਲੈ ਕੇ ਆਣ, ਸਮਾਨ ਆਪਣਾ ਲੈ ਕੇ ਆਣ, ਤਾਂ ਕਿ ਇੱਥੇ ਬੰਨ ਬਣਾਏ ਜਾ ਸਕਣ ਪੱਕੇ ਤੌਰ ਤੇ।
ਦੋ ਟਰਾਲੀ ਗਿਰ ਹਾਂ ਜੀ।
ਕਿਉਂ ਜੇ ਪਿੰਡਾਂ 'ਚ ਪਾਣੀ ਵੜ ਗਿਆ ਬਾਈ ਜੀ ਬਰਬਾਦੀ ਹੋਣੀ ਆ। ਬਰਬਾਦੀ ਕੀ ਹੋਣੀ ਆ? ਮਾਲ ਪਸ਼ੂ, ਠੀਕ ਹੈ, ਘਰ ਢਹਿ ਢੇਰੀ ਹੋਣੇ ਆ। ਦੇਖ ਰਹੇ ਆ ਆਪਾਂ ਪੰਜਾਬ ਦੇ ਵਿੱਚ ਕੀ ਹਾਲਾਤ ਨੇ। ਤੇ Devigarh ਵਾਲਿਓ, ਆਹ ਵੀਡੀਓ ਨੂੰ ਸ਼ੇਅਰ ਕਰ ਦਿਓ, ਆਪਣੇ ਨੇੜੇ ਤੇੜੇ ਦੇ ਪਿੰਡਾਂ ਤੱਕ ਵੀਡੀਓ ਭੇਜੋ, ਤਾਂ ਕਿ ਤੁਹਾਡੇ ਪਿੰਡ ਦੇ ਬੰਦੇ ਸਤਰਕ ਹੋ ਸਕਣ, ਉਹਨਾਂ ਨੂੰ ਪਤਾ ਲੱਗ ਸਕੇ ਕਿ ਪਾਣੀ ਦੀਆਂ ਢਾਂਗਾਂ, ਮਿੱਟੀ ਦੀਆਂ ਢਾਂਗਾਂ ਲਗਾਤਾਰ ਗਿਰ ਰਹੀਆਂ ਨੇ ਪਾਣੀ ਦੇ ਕਾਰਨ। ਤੇ ਇਹ ਖੰਭਾ ਦੇਖੋ, ਖੰਭਾ ਤਾਂ ਜਾਣ ਵਾਲਾ ਹੀ ਆ ਕੁਝ ਸਮੇਂ ਬਾਅਦ, ਕਿਉਂ ਢਾਂਗ ਇੱਥੋਂ ਹੀ ਲਗਾਤਾਰ ਗਿਰ ਰਹੀ ਆ,
ਘੰਟੇ ਡੇਢ ਘੰਟੇ ਤੱਕ ਵੀਰੇ ਗਿਰ ਜੂਗਾ।
ਡਿੱਗ ਜੂਗਾ।
ਹਾਂ, ਘੰਟੇ ਡੇਢ ਘੰਟੇ ਤੱਕ ਗਿਰ।
ਠੀਕ ਹੈ। ਤੇ ਮੁੰਡਿਆਂ ਦੇ ਦੇਖੋ ਦਿਮਾਗ 'ਚ ਇੱਕ ਗੱਲ ਆ ਵੀ ਬਾਈ ਜੀ ਪਾਣੀ ਜਾਣਾ ਹੀ ਜਾਣਾ ਪਿੰਡਾਂ ਦੇ ਵਿੱਚ, ਤਾਂ ਹੀ ਇੱਥੇ ਡਿਊਟੀਆਂ ਲਈ ਖੜੇ ਨੇ। ਜਿਹੜੇ ਕਹਿੰਦੇ ਨੇ ਵੀ ਆਪਣੇ ਪੰਜਾਬ ਦੇ ਮੁੰਡੇ ਨਸ਼ਿਆਂ 'ਚ ਫਸ ਗਏ, ਬਾਈ ਜੀ ਹੁਣ ਪਤਾ ਲੱਗ ਰਿਹਾ ਆਪਣੇ ਪੰਜਾਬੀ ਨੌਜਵਾਨ ਕਿਵੇਂ ਰਾਸ਼ਨ ਲੈ ਕੇ ਜਾ ਰਹੇ ਨੇ, ਕਿਵੇਂ ਖੜ ਰਹੇ ਨੇ ਪੰਜਾਬੀ ਪੰਜਾਬੀਆਂ ਦੇ ਨਾਲ, ਕਿਸ ਤਰ੍ਹਾਂ ਡਿਊਟੀਆਂ ਨਿਭਾ ਰਹੇ ਨੇ। ਤਾਂ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ। ਪਾਣੀ ਲਗਾਤਾਰ ਵੱਧ ਰਿਹਾ, ਓਵਰ ਹੋ ਰਿਹਾ, ਸ਼ੇਅਰ ਜ਼ਰੂਰ ਕਰ ਦਿਓ ਵੀਡੀਓ ਨੂੰ। ਤੇ ਬਾਈ ਜੀ ਤੁਸੀਂ ਟਾਈਮ ਦਿੱਤਾ ਤੇ ਆਪਣੀਆਂ ਡਿਊਟੀਆਂ ਇਸੇ ਤਰ੍ਹਾਂ ਨਿਭਾਉਂਦੇ ਰਹੋ, ਧਿਆਨ ਰੱਖੋ, ਖਿਆਲ ਰੱਖੋ, ਆਪਣੇ ਪਿੰਡ ਵਾਲਿਆਂ ਨੂੰ ਬੋਲੋ ਕਿ ਆਪਣਾ ਸਮਾਨ ਉੱਪਰ ਪਹੁੰਚਾਓ ਜਿੱਥੇ ਛੱਤਾਂ 'ਤੇ ਪਹੁੰਚਾ ਸਕਦੇ ਹੋ, ਕਿਉਂ ਪਾਣੀ ਦਿਨ ਰਾਤ ਵੱਧ ਰਿਹਾ ਲਗਾਤਾਰ।
ਕੋਈ ਨਹੀਂ।
ਰਾਤ ਨੂੰ ਸੌਣਾ ਵੀ ਬੜੇ ਧਿਆਨ ਨਾਲ ਸੌਣਾ। ਇਹ ਗੱਲਾਂ ਤੁਸੀਂ ਆਪਣੇ ਘਰਦਿਆਂ ਨੂੰ, ਆਂਢ ਗੁਆਂਢ ਦੇ ਵਿੱਚ ਜ਼ਰੂਰ ਦੱਸੋ। ਬਾਕੀ ਸਾਡੇ ਵੱਲੋਂ ਵੀ ਆਪਣੇ ਇਹ Devigarh ਦੇ ਏਰੀਏ ਵਾਲੇ ਲੋਕਾਂ ਨੂੰ ਬੇਨਤੀ ਆ ਕਿ ਧਿਆਨ ਰੱਖੋ, ਖਿਆਲ ਰੱਖੋ, ਰਾਤ ਨੂੰ ਧਿਆਨ ਨਾਲ ਸੋਵੋ। ਪਾਣੀ ਪਿੱਛੋਂ ਛੱਡਿਆ ਜਾ ਰਿਹਾ। ਪੰਜਾਬ ਅੱਧਾ ਬਾਈ ਜੀ ਉੱਜੜ ਚੁੱਕਿਆ, ਪੰਜਾਬ ਬਰਬਾਦ ਹੋ ਚੁੱਕਿਆ।
ਪੰਜਾਬ ਦਸ ਪੰਦਰਾਂ ਸਾਲ ਪਿੱਛੇ ਜਾ ਚੁੱਕਿਆ, ਕਰੋੜਾਂ ਰੁਪਇਆਂ ਦਾ ਨੁਕਸਾਨ ਹੋ ਚੁੱਕਿਆ। ਕੋਠੀਆਂ ਬਾਈ ਜੀ ਗਿਰ ਚੁੱਕੀਆਂ ਕਰੋੜਾਂ ਰੁਪਏ ਦੀਆਂ। ਲੋਕਾਂ ਦੇ ਡੰਗਰ ਪਸ਼ੂ ਪਾਕਿਸਤਾਨ ਰੁੜ ਰੁੜ ਕੇ ਚਲੇ ਗਏ, ਮਰ ਗਏ ਨੇ, ਬਿਮਾਰੀਆਂ ਫੈਲ ਰਹੀਆਂ ਨੇ ਬਾਈ ਜੀ। ਤਾਂ ਬਾਈ ਜੀ ਜਿੰਨਾ ਹੋ ਸਕਦਾ ਆਪਣਾ ਧਿਆਨ ਰੱਖੋ, ਖਿਆਲ ਰੱਖੋ ਤੇ ਵੀਡੀਓ ਨੂੰ ਆਪਣੇ ਰਿਸ਼ਤੇਦਾਰਾਂ ਕੋਲ, ਮਿੱਤਰਾਂ ਤੱਕ ਜ਼ਰੂਰ ਭੇਜੋ ਤੇ ਸਾਡੇ Anakh Punjab Di YouTube channel ਤੇ Facebook page ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ। ਸਤਿ ਸ਼੍ਰੀ ਅਕਾਲ।